ਅੱਜ ਆਪਾਂ ਹਿਸਾਬ ਲਾਵਾਂਗੇ ਜੀ, ਸਾਰਾ ਦਰਸ਼ਕ ਵੀਰਾਂ ਨੂੰ ਦੱਸਾਂਗੇ ਵੀ ਆਪਣੇ ਉਹ ਖੁਰਲੀ, ਫਰਸ਼ ਤੇ ਗੋਬਰ ਗੈਸ ਦੀ ਰਿਪੇਅਰ ਜੀ ਤੇ ਕਿੰਨਾ ਕੁ ਖਰਚਾ ਆ ਗਿਆ। ਆਪਾਂ ਲਿਖਦੇ ਹਾਂ। ਦਸ ਹਜ਼ਾਰ ਛੇ ਸੌ ਦੀ ਤਾਂ ਆ ਗਈ ਸੀ ਇੱਟ ਮਿੱਤਰੋ, ਤੇ ਪਝੱਤਰ ਸੌ ਰੁਪਏ ਦਾ ਆ ਗਿਆ ਸੀ ਸੀਮੈਂਟ, ਬਰੇਤੀ, ਬਜਰੀ, ਠੀਕ ਹੈ। ਸਤਾਰਾਂ ਸੌ ਦਾ ਆ ਗਿਆ ਸੀ ਇੱਕ ਪੈਪ, ਗੱਗੂ ਲਿਆਇਆ ਸੀ ਜਿਹੜਾ, ਉਹ ਉੱਥੋਂ ਦੀ ਪੈਪ ਉਹ ਉੱਥੇ ਦੱਬਿਆ ਹੌਦੀ ਨੂੰ, ਉਹ ਪਰਲੇ ਪਾਸੇ ਪਾਣੀ ਨਿਕਾਸੀ ਕਰੀ ਹੈ। ਸਤਾਰਾਂ ਸੌ ਦਾ ਇੱਕ ਪੈਪ ਆਇਆ ਸੀ, ਇੱਕ ਕੁੰਡੇ ਖੁਰਲੀ ਵਾਲੇ ਖੁਰਲੀ ਵਾਲੇ, ਠੀਕ ਹੈ। ਤੇ ਸਤਾਰਾਂ ਸੌ ਦਾ ਚੈਨਰ ਜਿਹਾ ਆਇਆ ਸੀ ਜਿਹੜਾ ਖੁਰਲੀ ਦੇ ਉੱਤੇ ਲੱਗਿਆ ਹੋਇਆ। ਸਤਾਰਾਂ ਸੌ ਦਾ ਇਹ ਚੈਨਰ, ਦੋ ਸੌ ਰੁਪਏ ਆਪਾਂ ਹਲਟ ਵਾਲਿਆਂ ਨੂੰ ਦਿੱਤੇ ਸੀ ਸਰਾਖਾਂ ਦੇ, ਸੌ ਰੁਪਏ ਦੀਆਂ ਉਹ ਆ ਗਈਆਂ ਸੀ ਮੇਖਾਂ ਜਿਹੀਆਂ ਜਿਹੜੀਆਂ ਉਹਦੇ ਵਿੱਚ ਲੱਗਣ ਨੂੰ। ਇਹ ਹੋ ਗਿਆ ਸਾਰਾ ਦੋ ਹਜ਼ਾਰ, ਦੋ ਹਜ਼ਾਰ ਰੁਪਏ ਦਾ ਚੈਨਰ ਆ ਤੇ ਬਸ ਲੇਬਰ ਆ। ਦੋ ਸੌ ਸੱਠ ਰੁਪਏ ਦੇ ਉਹ ਜੀਰੇ ਦੇ ਗੱਟੇ ਜਿਹੇ ਆਏ ਨੇ ਜੀ, ਜਿਹੜਾ ਆਪਾਂ ਗੋਬਰ ਗੈਸ ਤੇ ਪਾਇਆ ਸੀ, ਜਿਹੜਾ ਚੈਨਰ ਚੂਨਰ ਦੇ ਲਿਆਏ ਆ। ਇਹ ਸਾਰਾ ਸਮਾਨ ਆ ਗਿਆ ਜੀ ਆਪਣਾ ਅੱਠ ਸੌ ਦਾ। ਅੱਠ ਸੌ ਦਾ ਆ ਗਿਆ ਸੀ ਬਈ ਆਹ ਗੋਬਰ ਗੈਸ ਦੀ ਰਿਪੇਅਰ ਦਾ ਸਮਾਨ ਜਿਹਾ, ਆਹ ਚੈਨਰ ਚੱਪਾ ਜਿਹਾ, ਸਾਰਾ ਕੁਛ ਵਿੱਚ ਹੀ ਸੁਰਾਖ ਸਰੂਖ ਜਿਹੇ ਮਰਵਾ ਕੇ ਲਿਆਇਆ। ਅੱਠ ਰੁਪਏ ਸੁਰਾਖ ਮਰਵਾਈ ਦੇ ਲੈ ਲਏ ਸੀ, ਵੱਧ ਹੀ ਹੋ ਗਿਆ ਸੀ, ਸਾਢੇ ਅੱਠ ਸੌ ਸੱਠ ਰੁਪਏ ਲੈ ਲਓ, ਕਿਉਂਕਿ ਆਹ ਭੁੱਲ ਗਏ ਸੀ ਆਪਾਂ ਸੁਰਾਖ ਮਾਰਨ ਵਾਲੇ, ਜਿਹੜੇ ਸੁਰਾਖ ਮਰਵਾਏ ਉਹਨਾਂ ਨੂੰ ਵੀ ਸੱਠ ਰੁਪਏ ਹੋ ਗਏ। ਤੇ ਦੋ ਸੌ ਸੱਠ ਰੁਪਏ ਦਾ ਆਇਆ ਸੀ ਜੀਰਾ ਜਿਹਾ ਜਿਹੜਾ ਇਹਦੇ ਉੱਤੇ ਪਾਇਆ ਗੋਬਰ ਗੈਸ ਦੇ। ਹੁਣ ਰਹਿ ਗਈ ਆਪਣੀ ਲੇਬਰ ਮਿਸਤਰੀ ਦੀ, ਉਹ ਵੀ ਲਾਉਣੇ ਜੀ। ਹਜ਼ਾਰ ਰੁਪਏ ਦੀ ਲਾ ਲਓ ਜੀ ਰੱਸਾ ਪਾਈਪ ਜੀ, ਨਹੀਂ ਆਪਾਂ ਨੂੰ ਮਹਿੰਗੀ ਵੀ ਮਿਲਦੀ। ਹੁਣ ਰਹਿ ਗਈ ਮਿੱਤਰੋ ਲੇਬਰ ਮਿਸਤਰੀ ਦੀ ਤੇ ਦਿਹਾੜੀਆਂ ਦੀ। ਪੰਜ ਦਿਹਾੜੀਆਂ ਲੱਗ ਗਈਆਂ ਜੀ, ਪੰਜ ਦਿਹਾੜੀਆਂ ਲੱਗ ਗਈਆਂ ਮਿਸਤਰੀ ਦੀਆਂ, ਦਿਹਾੜੀ ਲੱਗਿਆ ਅੱਠ ਸੌ ਰੁਪਏ, ਚਾਰ ਹਜ਼ਾਰ ਤਾਂ ਮਿਸਤਰੀ ਦਾ ਹੋ ਗਿਆ ਜੀ, ਮਿਸਤਰੀ ਦਾ। ਚਾਰ ਦਿਹਾੜੀਆਂ ਲੱਗੀਆਂ ਸੀ ਉਹ ਦੂਸਰੇ ਬਾਈ ਦੀਆਂ, ਉਹ ਲੱਗੇ ਸੀ ਛੇ ਸੌ ਨੂੰ, ਚੌਵੀ ਸੌ ਰੁਪਇਆ ਉਹਦਾ ਹੋ ਗਿਆ ਸੀ।
ਬਿੱਲੂ ਬੰਤ ਤਿੰਨਾਂ ਲੱਗੀਆਂ ਸੀ ਬੰਤ ਦੀਆਂ ਜੀ, ਅਠਾਰਾਂ ਸੌ ਰੁਪਈਆ ਹੋ ਗਿਆ ਸੀ ਉਹਦਾ ਮਿੱਤਰੋ। ਚੱਕ ਇਹ ਹੋ ਗਿਆ ਹੁਣ ਆਪਣਾ ਕੁੱਲ ਜੋੜ। ਹੁਣ ਦੇਖ ਲੈਂਦੇ ਹਾਂ ਵੀ ਕਿੰਨਾ ਖਰਚਾ ਆ ਗਿਆ ਸਾਰਾ, ਦੱਸਦੇ ਹਾਂ ਤੁਹਾਨੂੰ ਜੋੜ ਕਰਕੇ। ਬੱਤੀ ਹਜ਼ਾਰ ਇੱਕ ਸੌ ਵੀਹ ਰੁਪਏ ਟੋਟਲ ਇੰਨਾ ਖਰਚਾ ਆ ਗਿਆ ਮਿੱਤਰੋ ਸਾਰਾ ਆਪਣਾ ਬੱਤੀ ਹਜ਼ਾਰ ਇੱਕ ਸੌ ਵੀਹ ਰੁਪਏ। ਬਾਕੀ ਆਪਦੀਆਂ ਦਿਹਾੜੀਆਂ ਛੱਡੋ, ਚਾਚੇ ਵਰਗੇ ਜਿਹੜੇ ਹੋਰ ਬੰਦੇ ਆਪਣੇ ਨਾਲ ਕਰਾਉਂਦੇ ਸੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਖੁਰਲੀ ਆਪਾਂ ਨੂੰ ਇੰਨੇ 'ਚ ਪੈ ਗਈ, ਪਰ ਐਂ ਹੁਣ ਗੱਲ ਬਣ ਗਈ।